ਸਭ ਤੋਂ ਪਹਿਲਾਂ ਸਾਡੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਸੀਂ ਵੀਡੀਓ ਵਿੱਚ ਵੇਖ ਹੀ ਰਹੇ ਹੋ, ਅਸੀਂ ਨੇ ਸ਼ਹੀਦ ਊਧਮ ਸਿੰਘ ਜੀ ਮੈਮੋਰੀਅਲ ਨੂੰ ਸੁਨਾਮ ਵਿਖੇ ਵਿਜ਼ਿਟ ਕੀਤਾ ਸੀ ਕੁਝ ਕੁ ਦਿਨ ਪਹਿਲਾਂ। ਜਿਵੇਂ ਕਿ ਤੁਸੀਂ ਵੇਖ ਹੀ ਸਕਦੇ ਹੋ, ਬਹੁਤ ਹੀ ਸਾਰੀਆਂ ਚੀਜ਼ਾਂ ਸੀ ਜਿੱਥੋਂ ਸਾਨੂੰ ਸ਼ਹੀਦ ਊਧਮ ਸਿੰਘ ਜੀ ਦੇ ਲਾਈਫ ਬਾਰੇ ਪਤਾ ਚੱਲਦਾ ਸੀ। ਇਹ ਜਿਹੜੀ ਤੁਸੀਂ ਸਾਹਮਣੇ ਟਰੰਕ ਦੇਖ ਰਹੇ ਹੋ, ਇਹ ਸ਼ਹੀਦ ਊਧਮ ਸਿੰਘ ਜੀ ਨੇ ਆਪਣੇ ਬਚਪਨ ਵਿੱਚ ਖੁਦ ਬਣਾਈ ਸੀ ਅਤੇ ਇਹ ਦੇਖੋ ਕਿੰਨਾ ਪੁਰਾਣਾ ਸਮਾਨ ਹੈ, ਇਹ ਸਾਰਾ ਇਹ ਮੈਮੋਰੀਅਲ ਵਿੱਚ ਰੱਖਿਆ ਗਿਆ ਹੈ। ਅਤੇ ਜੇਕਰ ਤੁਸੀਂ ਬਾਹਰ ਦੇਖੋਗੇ ਤਾਂ ਬਾਹਰ ਇੱਕ ਗਾਰਡਨ ਟਾਈਪ ਬਣਿਆ ਹੋਇਆ, ਜਿੱਥੇ ਸ਼ਹੀਦ ਊਧਮ ਸਿੰਘ ਜੀ ਦਾ ਇੱਕ ਸਟੈਚੂ ਵੀ ਹੈ, ਜਿਸ ਨੂੰ ਦੇਖ ਕੇ ਦਿਲ ਬਹੁਤ ਖੁਸ਼ ਹੋਇਆ। ਅਤੇ ਇੱਥੇ ਇੱਕ ਰਜਿਸਟਰ ਵੀ ਸੀ, ਜਿਸ ਵਿੱਚ ਆਪਾਂ ਆਪਣੇ ਵਿਊ ਲਿਖ ਸਕਦੇ ਸੀ ਕਿ ਇਸ ਨੂੰ ਹੋਰ ਇੰਪਰੂਵ ਕੀਤਾ ਜਾਵੇ ਅਤੇ ਇਸ ਬਾਰੇ ਕੁਝ ਆਪਣੇ ਵਿਚਾਰ ਆਪਾਂ ਸਾਂਝੇ ਵੀ ਕਰ ਸਕਦੇ ਸੀ। ਜਿਵੇਂ ਕਿ ਤੁਸੀਂ ਵੇਖ ਹੀ ਸਕਦੇ ਹੋ, ਇਸ ਵਿੱਚ ਸ਼ਹੀਦ ਊਧਮ ਸਿੰਘ ਜੀ ਨੇ ਜੋ ਆਪਣੀ ਪਰਸਨਲ ਡਾਇਰੀ ਵਿੱਚ ਕੁਝ ਵਿਊ ਲਿਖੇ ਸੀ, ਉਹ ਵੀ ਇੱਥੇ ਪਿਕਚਰ ਪੇਸਟ ਕੀਤੀਆਂ ਹੋਈਆਂ ਨੇ ਅਤੇ ਇਹਨਾਂ ਵਿੱਚ ਦੱਸਿਆ ਹੋਇਆ ਹੈ ਅਤੇ ਕਈ FIR ਵੀ ਇਹਨਾਂ ਵਿੱਚ ਦਿਖਾਈਆਂ ਗਈਆਂ ਸੀ। ਹੁਣ ਤੁਸੀਂ ਵੇਖ ਰਹੇ ਹੋ ਇਹ ਬਾਹਰ ਦਾ ਮਾਹੌਲ। ਇੱਥੇ ਇਹਨਾਂ ਨੇ ਗਾਰਡਨ ਟਾਈਪ ਬਹੁਤ ਹੀ ਜ਼ਿਆਦਾ ਸੋਹਣਾ ਜਿਹਾ ਨਿਰਮਾਣ ਕੀਤਾ ਹੋਇਆ ਹੈ ਬਾਹਰ, ਜੋ ਕਿ ਵੇਖਣ ਵਿੱਚ ਵੀ ਬਹੁਤ ਖੂਬਸੂਰਤ ਲੱਗਦਾ ਹੈ।
Singh Ji. May the peace prevail in India. May my mother nation be always glorified. Those who sacrificed their son for the countrymen, blessed are those parents. Serving one's country in an arduous task, though it is quite easy to boast. Those who dedicated themselves to the service have faced immense problems. The garden of the nation, parched since ages, I will nourish it with my blood to transform it into a flourishing garden. May the nation be prosperous and its people thrive. Doesn't matter if I be there or not. Jai Hind.